Shiromani Akali Dal ਦਾ ਵਫਦ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨਾਲ ਮਿਲਣ ਵਾਸਤੇ ਪਹੁੰਚਿਆ ਸੀ। ਬੇਸ਼ੱਕ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਗ- ਨੂੰ ਲੈ ਕੇ ਲਗਾਤਾਰ ਹੀ ਚਰਚਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ, ਜਿੱਥੇ ਬਾਗੀ ਅਕਾਲੀ ਜਿਹੜੇ ਨੇ ਗਿਆਨੀ ਰਘਬੀਰ ਸਿੰਘ ਹੋਣਾਂ ਨਾਲ ਮਿਲ ਕੇ ਅ, ਜੋ ਅਸਤੀਫੇ ਦਿੱਤੇ ਗਏ ਉਹਨਾਂ ਨੂੰ ਪ੍ਰਵਾਨ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਦੂਸਰੇ ਪਾਸੇ Shiromani Akali Dal ਵੱਲੋਂ ਆਪਣੇ ਆਪਣੇ ਤਰਕ ਜਿਹੜੇ ਨੇ ਉਹ ਦਿੱਤੇ ਜਾ ਰਹੇ ਹਨ। ਅ, ਦਲਜੀਤ ਸਿੰਘ ਚੀਮਾ ਇੱਥੇ ਮੌਜੂਦ ਨੇ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ, ਕਿਉਂਕਿ ਲਗਾਤਾਰ ਹੀ ਅ, ਚੀਮਾ ਹੋਣਾਂ ਵੱਲੋਂ ਅ, ਗਿਆਨੀ ਰਘਬੀਰ ਸਿੰਘ ਹੋਣਾਂ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਔਰ ਲ- ਲਗਾਤਾਰ ਹੀ ਆਪਣੇ ਤਰਕ ਜਿਹੜੇ ਨੇ ਉਹ ਪੇਸ਼ ਕੀਤੇ ਜਾ ਰਹੇ ਨੇ, ਕਿਉਂਕਿ ਲਗਾਤਾਰ ਹੀ ਅ, ਬਾਗੀ ਅਕਾਲੀਆਂ ਵੱਲੋਂ ਹਮੇਸ਼ਾ ਹੀ ਕਿਹਾ ਜਾ ਰਿਹਾ ਕਿ ਜਲਦ ਤੋਂ ਜਲਦ ਜਿਹੜਾ ਅਸਤੀਫੇ ਜਿਹੜੇ ਨੇ ਉਹ ਪ੍ਰਵਾਨ ਕੀਤੇ ਜਾਣ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਅ, ਜੋ ਅੱਜ ਮੇ- ਅ, ਕਈ ਤਰਕ ਜਿਹੜੇ ਨੇ ਉਹ ਅ, ਰੱਖੇ ਗਏ ਨੇ Shiromani Akali Dal ਵੱਲੋਂ ਅਤੇ ਨਾਲ ਹੀ ਅ, ਜੋ ਵਿਚਾਰ ਨੇ ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾਂ ਤੱਕ ਅ, ਪਹੁੰਚਾਏ ਜਾ ਚੁੱਕੇ ਨੇ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ Shiromani Akali Dal ਦਾ ਵਫਦ ਜਿਹੜਾ ਸੀਗਾ ਉਹ ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਮਿਲਣ ਵਾਸਤੇ ਪਹੁੰਚਿਆ ਹੋਇਆ। ਗੱਲਬਾਤ ਕਰ ਲੈਂਦੇ। ਚੀਮਾ ਸਾਹਿਬ, ਅ, ਜਥੇਦਾਰ ਸਾਹਿਬ ਨੂੰ ਮਿਲੇ ਹੋ, ਕਿਹੜੇ ਕਿਹੜੇ ਵਿਚਾਰ ਜਿਹੜੇ ਨੇ ਉਹ ਸਾਂਝੇ ਹੋਏ ਨੇ ਔਰ ਲਗਾਤਾਰ ਹੀ ਅਸਤੀਫਿਆਂ ਦੀ ਗੱਲ ਜਿਹੜੀ ਕੀਤੀ ਜਾ ਰਹੀ ਉਹ ਕਦੋਂ ਤੱਕ ਜਸਰ ਪ੍ਰਵਾਨ ਹੋ ਸਕਦੇ ਨੇ?
ਨਹੀਂ, ਹੁਣ ਤਾਂ ਬਾਕੀ ਤਾਂ ਸਾਰਾ ਕੁਝ ਪਹਿਲਾਂ ਹੀ ਖਤਮ ਹੋ ਚੁੱਕਿਆ।
ਜੀ।
ਸਿਰਫ ਇੱਕ ਟੈਕਨੀਕਲ ਪੁਆਇੰਟ ਸੀਗੀ ਪਾਰਟੀ ਦੀ ਭਰਤੀ ਦੇ ਸੰਬੰਧ 'ਚ।
ਹੂੰ
ਉਹ ਮੈਂ ਸਿੰਘ ਸਾਹਿਬ ਦਾ ਧੰਨਵਾਦ ਕਰਦਾ, ਅੱਜ ਅਸੀਂ ਮਿਲੇ ਸੀ। ਅਸੀਂ ਸਾਰੀ ਕਾਨੂੰਨੀ ਪ੍ਰਕਿਰਿਆ ਉਹਨਾਂ ਦੇ ਅੱਗੇ ਪਹਿਲਾਂ ਵੀ ਰੱਖੀ ਸੀ।
ਜੀ।
ਹੁਣ ਵੀ ਜਿਹੜੀਆਂ ਨਵੀਆਂ ਪਾਰਟੀਆਂ ਰਜਿਸਟਰ ਹੁੰਦੀਆਂ, ਉਹਦੀਆਂ ਗਾਈਡਲਾਈਨਸ ਉਹ ਸਾਹਮਣੇ ਰੱਖੀਆਂ, ਕਿਉਂਕਿ ਕੁਝ ਲੋਕੀ ਗੁੰਮਰਾਹ ਕਰਦੇ ਰਹਿੰਦੇ ਆ।
ਹੂੰ ਹੂੰ ਹੂੰ
ਆਹ ਕਈ ਨਵੀਆਂ ਪਾਰਟੀਆਂ ਬਣ ਰਹੀਆਂ।
ਹੂੰ
ਅਸੀਂ ਉਹਨਾਂ ਨੇ ਵੀ ਅੱਜ ਮੀਡੀਆ ਦੇ ਵਿੱਚ ਕਿਹਾ ਵੀ ਆਹ ਹਦਾਇਤਾਂ ਨੇ, ਪਹਿਲਾਂ ਆਪਣੀ ਪਾਰਟੀ ਇਸ ਤੋਂ ਬਾਹਰ ਜਾ ਕੇ ਰਜਿਸਟਰ ਕਰਾ ਕੇ ਦਿਖਾਓ, ਫਿਰ ਅਸੀਂ ਤੁਹਾਡੇ ਕੋਲ ਸਿੱਖਣ ਦੀ ਕੋਸ਼ਿਸ਼ ਕਰਾਂਗੇ।
ਹੂੰ ਜੀ।
ਇਸ ਕਰਕੇ ਸਿੰਘ ਸਾਹਿਬ ਨੇ ਸਾਰੀ ਗੱਲ ਤੇ ਸੰਤੁਸ਼ਟੀ ਪ੍ਰਗਟ ਕਰਦਿਆਂ ਵੀ ਪਾਰਟੀ ਦੇ ਜੋ ਸੰਵਿਧਾਨ 'ਚ Shiromani Akali Dal 'ਚ ਲਿਖਿਆ, ਉਹਦੇ ਮੁਤਾਬਕ ਤੁਸੀਂ ਕਰੋ।
ਹੂੰ
ਪ੍ਰਧਾਨ ਸਾਹਿਬ ਦਾ ਅਸਤੀਫਾ ਵੀ ਪੈਂਡਿੰਗ ਹੈ, ਉਹ ਵੀ ਵਰਕਿੰਗ ਕਮੇਟੀ ਦੀ ਮੀਟਿੰਗ 'ਚ ਹੁਣ ਵਿਚਾਰਿਆ ਜਾਏਗਾ।
ਹੂੰ
ਇਸ ਕਰਕੇ ਅਸੀਂ ਨਹੀਂ ਸੀ ਚਾਹੁੰਦੇ ਕਿ ਜਿੰਨੀ ਦੇਰ ਤੱਕ ਸਿੰਘ ਸਾਹਿਬ ਦੀ ਸੰਤੁਸ਼ਟੀ ਨਹੀਂ ਹੁੰਦੀ, ਉਨੀ ਦੇਰ ਤੱਕ ਪਾਰਟੀ ਅੱਗੇ ਨਹੀਂ ਸੀ ਜਾਣਾ ਚਾਹੁੰਦੀ। ਉਹਨਾਂ ਦਾ ਮੈਂ ਧੰਨਵਾਦ ਕਰਦਾ, ਅੱਜ ਉਹਨਾਂ ਨੇ ਸਮਾਂ ਵੀ ਦਿੱਤਾ ਤੇ ਸਾਰੇ ਗੱਲ ਵੀ ਸੁਣੀ।
ਚੀਮਾ ਸਾਹਿਬ, ਕਦੋਂ ਤੱਕ ਮੀਟਿੰਗ ਜਿਹੜੀ ਆ ਹੋ ਸਕਦੀ ਹੈ? ਲੱਗਦਾ ਚੌਦਾਂ ਤਰੀਕ ਮਾਘੀ,
ਨਹੀਂ, ਹੁਣ ਤਾਂ ਅਸੀਂ ਬਸ ਛੇਤੀ ਕਰਦੇ
ਚੌਦਾਂ ਤਰੀਕ ਮਾਘੀ ਦੇ ਮੇਲੇ ਤੇ ਵੀ ਸੁਖਬੀਰ ਸਿੰਘ ਬਾਦਲ ਹੋਣਾਂ ਵੱਲੋਂ ਕਿਹਾ ਗਿਆ ਕਿ ਜ਼ਿਆਦਾ ਜਿੰਨੇ ਵੀ ਸਾਡੇ ਅਕਾਲੀ ਦਲ ਦੇ ਵਰਕਰ ਨੇ ਉਹ ਪਹੁੰਚਣ ਅਤੇ ਪਹੁੰਚਣ ਤੋਂ ਬਾਅਦ ਉੱਥੇ ਇੱਕ ਇਕੱਠ ਕਰਕੇ ਦਿਖਾਣ ਕਿ ਅਕਾਲੀ ਦਲ ਜਿੰਦਾ ਹੈ। ਲੋਕ ਜਿਹੜਾ ਕਹਿ ਰਹੇ ਨੇ ਕਿ
ਨਹੀਂ। ਉਹ ਤਾਂ ਅਸੀਂ ਹਰ ਸਾਲ ਹੀ ਵੱਡੀ ਕਾਨਫਰੰਸ, ਕਿਉਂਕਿ ਸ਼੍ਰੀ ਮੁਕਤਸਰ ਸਾਹਿਬ ਚਾਲੀ ਮੁਕਤਿਆਂ ਤੇ ਮਾਈ ਭਾਗ ਕੌਰ ਦੀ ਬਹੁਤ ਵੱਡੀ ਇਤਿਹਾਸਕ ਧਰਤੀ ਹੈ।
ਜੀ।
ਉੱਥੇ ਟੁੱਟੀ ਗੰਢੀ ਦਾ ਬਹੁਤ ਵੱਡਾ ਇਤਿਹਾਸ ਹੈ ਤੇ ਹਰ ਸਾਲ ਹੀ ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਬੜੀ ਵੱਡੀ ਸਾਡੀ ਕਾਨਫਰੰਸ ਹਮੇਸ਼ਾ ਹੁੰਦੀ ਹੈ।
ਜੀ।
ਤੇ ਐਤਕੀ ਵੀ ਪੂਰਾ ਜੋਸ਼ ਹੈ ਵਰਕਰਾਂ ਦੇ ਵਿੱਚ, ਪ੍ਰਧਾਨ ਸਾਹਿਬ ਆਪ ਵੀ ਮੀਟਿੰਗਾਂ ਕਰਕੇ ਆਏ ਆ। ਇਸ ਕਰਕੇ ਕੋਈ ਨਵੀਂ ਨਹੀਂ ਹੈ, ਹਰ ਸਾਲ ਹੀ ਹੁੰਦੀ ਹੈ, ਵੱਡੀ ਹੁੰਦੀ ਹੈ, ਤੇ ਐਤਕੀ ਵੀ ਪੂਰੇ ਜੋਸ਼ ਦੇ ਨਾਲ ਤੇ ਸ਼ਰਧਾ ਦੇ ਸਤਿਕਾਰ ਦੇ ਨਾਲ।
ਲੇਕਿਨ ਪ੍ਰਧਾਨ ਸਾਹਿਬ ਕਹਿੰਦੇ ਕਹਿੰਦੇ ਅਕਾਲੀ ਦਲ ਖਤਮ ਨਹੀਂ ਹੋਇਆ, ਸੁੱਤਾ ਸੀਗਾ, ਰੈਸਟ ਕਰ ਰਿਹਾ ਸੀਗਾ, ਹੁਣ ਵਾਪਸ ਆ ਰਿਹਾ, ਦੁਬਾਰਾ ਬੂਮ ਕਰੇਗਾ।
ਨਹੀਂ, ਚਲੋ ਹੁਣ ਮੋਟੀਵੇਟ ਕਰਨਾ ਹੁੰਦਾ ਵਰਕਰਾਂ ਨੂੰ, ਉਸ ਕਰਕੇ ਪ੍ਰਧਾਨ ਸਾਹਿਬ ਨੇ ਜਿਹੜੀ ਆ ਉਹ ਮੌਕੇ ਦੇ ਉੱਤੇ ਜੋ ਸ਼ਬਦ ਵਰਤੇ, ਇਹ ਤਾਂ ਚੱਲਦਾ ਰਹਿੰਦਾ ਸਪੀਚਾਂ ਦੇ ਵਿੱਚ, ਇਹ ਕੋਈ ਨਵੀਂ ਗੱਲ ਨਹੀਂ ਹੈ।
ਹੂੰ
ਇਹ ਤਾਂ ਮਾੜਾ ਮੋਟਾ ਹਾਸਾ ਮਜ਼ਾਕ ਸਟੇਜਾਂ ਦੇ ਉੱਤੇ ਜਿੱਥੇ ਸੀਰੀਅਸ ਡਿਸਕਸ਼ਨ ਚੱਲਦੀਆਂ ਨੇ, ਉੱਥੇ ਮਾੜਾ ਮੋਟਾ ਹਾਸਾ ਮਜ਼ਾਕ ਵੀ ਚੱਲਦਾ ਰਹਿੰਦਾ। ਇਹ ਜ਼ਿੰਦਗੀ ਦਾ ਹਿੱਸਾ, ਹਰ ਗੱਲ ਨੂੰ ਲੋਕੀ ਦੂਜੇ ਪਾਸੇ ਲੈਣ ਲੱਗ ਜਾਂਦੇ ਆ, ਉਸ ਤਰੀਕੇ ਨਹੀਂ ਲੈਣਾ ਚਾਹੀਦਾ।
ਲੇਕਿਨ ਚੀਮਾ ਸਾਹਿਬ, ਜਿਸ ਤਰ੍ਹਾਂ ਅੱਜ ਚੰਡੀਗੜ੍ਹ ਦੀ ਚੰਡੀਗੜ੍ਹ ਦਾ ਦੁਬਾਰਾ ਤੋਂ ਇਸ਼ੂ ਖੜਾ ਹੋਇਆ, ਲਗਾਤਾਰ ਹੀ ਚੰਡੀਗੜ੍ਹ ਦਾ ਦੁਬਾਰਾ ਤੋਂ ਇਸ਼ੂ ਖੜਾ ਹੋ ਗਿਆ ਜੀ, ਫਿਰ ਤੋਂ ਕਿਸ ਤਰ੍ਹਾਂ ਦੇਖਦੇ ਹੋ, ਲੱਗਦਾ ਕਿ
ਇਹ ਬੜੀ ਵੱਡੀ ਇੱਕ ਸਾਜ਼ਿਸ਼ ਹੈ ਜੀ ਵੀ ਪੰਜਾਬ ਦੇ ਜਿਹੜੇ ਹੱਕ ਹੈ ਉਹ ਇੱਕ ਇੱਕ ਕਰਕੇ ਖਤਮ ਕੀਤੇ ਜਾਣ।
ਹੂੰ
ਇਹ ਵੀ ਫਿਰ ਉਸੇ ਸਾਜ਼ਿਸ਼ ਤਹਿਤ ਹੀ ਜਿਹੜਾ ਹੁਣ ਫਿਰ ਹੋਣਾ ਸ਼ੁਰੂ ਹੋਇਆ, ਇਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ, ਕਿਉਂਕਿ ਕੋਈ ਕਾਰਨ ਨਹੀਂ ਹੈ।
ਲੇਕਿਨ
ਇਹ ਪੰਜਾਬ ਦੀ ਰਾਜਧਾਨੀ ਹੈ, ਪੰਜਾਬ ਦੇ ਪਿੰਡ ਉਜਾੜ ਕੇ ਚੰਡੀਗੜ੍ਹ ਵਸਾਇਆ ਗਿਆ ਸੀ। ਇੱਕ ਟੈਂਪਰੇਰੀ ਯੂਟੀ ਦੇ ਤੌਰ ਦੇ ਉੱਤੇ ਇਹਨੂੰ ਡਿਕਲੇਅਰ ਕੀਤਾ ਗਿਆ ਸੀ, ਸੱਠ ਚਾਲੀ ਦੀ ਰੇਸ਼ੋ ਮੁਲਾਜ਼ਮਾਂ ਦੀ ਤੈਅ ਹੋਈ ਸੀ। ਹੁਣ ਕਦੀ ਹਰਿਆਣੇ ਨੂੰ ਜ਼ਮੀਨ ਅਲਾਟ ਕਰਨ ਦੀ ਗੱਲ ਹੁੰਦੀ ਆ, ਕਦੀ ਚੰਡੀਗੜ੍ਹ ਦੇ ਵਿੱਚ ਕਾਲਜ ਹਰਿਆਣੇ ਦੇ ਅਟੈਚ ਕਰਨ ਦੀ ਗੱਲ ਉੱਠਦੀ ਆ, ਕਦੀ ਯੂਨੀਵਰਸਿਟੀ ਦੇ ਜਿਹੜੀ ਸੈਨੇਟ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ। ਇਹ ਚੀਜ਼ਾਂ ਬਰਦਾਸ਼ਤ ਤੋਂ ਬਾਹਰ ਨੇ। ਹੁਣ ਹੁਣ ਗੱਲ ਹੋਰ ਅੱਗੇ ਟੱਪ ਗਈ ਆ, ਇਸ ਕਰਕੇ ਇਹਦਾ ਡਟ ਕੇ ਵਿਰੋਧ ਕਰਦੇ ਹਾਂ। ਪ੍ਰਧਾਨ ਮੰਤਰੀ ਜੀ ਨੂੰ, ਹੋਮ ਮਿਨਿਸਟਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਨੂੰ ਤੁਰੰਤ ਵਾਪਸ ਕਰੋ। ਇੱਦਾਂ ਦੇ ਫੈਸਲੇ ਜਿਹੜੇ ਬਿਨਾਂ ਸਟੇਟਾਂ ਨੂੰ ਭਰੋਸੇ 'ਚ ਲਿਆ, ਇਹ ਨਹੀਂ ਹੋਣੇ ਚਾਹੀਦੇ। ਇਹ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੀ ਵੀ ਉਲੰਘਣਾ।
ਜੀ
ਇਸ ਕਰਕੇ ਵਰਕਿੰਗ ਕਮੇਟੀ ਦੇ ਵਿੱਚ ਇਹ ਵਿਚਾਰਾਂਗੇ, ਇੱਥੇ ਜਿਹੜਾ ਅਸੀਂ ਫੈਸਲਾ ਲਵਾਂਗੇ।
ਲਾਸਟ ਸਵਾਲ ਹੈ ਚੀਮਾ ਸਾਹਿਬ, ਮੀਟਿੰਗ ਕਦੋਂ ਤੱਕ ਹੋ ਸਕਦੀ ਹੈ ਜਿਹੜੇ ਅਸਤੀਫਿਆਂ ਨੂੰ ਲੈ ਕੇ?
ਨਹੀਂ, ਉਹ ਤਾਂ ਜਲਦੀ ਹੋ ਜਾਏਗੀ। ਉਹ ਹੁਣ ਅੱਜ ਹੀ ਮੈਂ ਨਹੀਂ ਅੱਜ ਹੀ ਗੱਲ ਕਰਕੇ ਅਨਾਉਂਸ ਕਰਦੇ ਹਾਂ।
ਡੇਟ ਰੱਖੀ ਗਈ ਜੀ ਕੁਝ ਤੈਅ ਕੀਤੀ? ਸੋ ਇਹ ਸਨ ਦਲਜੀਤ ਸਿੰਘ ਚੀਮਾ ਹੁਣੇ, ਜਿਨ੍ਹਾਂ ਵੱਲੋਂ ਹੁਣੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨਾਲ ਮੁਲਾਕਾਤ ਕੀਤੀ ਗਈ ਔਰ ਦੱਸਿਆ ਗਿਆ ਕਿ ਕਈ ਟੈਕਨੀਕਲ ਇਸ਼ੂਜ਼ ਨੇ ਜਿਹੜੇ ਉਹ ਉਹਨਾਂ ਨਾਲ ਵਿਚਾਰੇ ਗਏ ਨੇ। ਲੇਕਿਨ ਕਿਤੇ ਨਾ ਕਿਤੇ ਲਗਾਤਾਰ ਹੀ Shiromani Akali Dal ਦੇ ਬਾਗੀ ਲੀਡਰਾਂ ਵੱਲੋਂ Shiromani Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ, ਸਾਬਕਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਜਿਹੜੇ ਅਕਾਲੀ ਦਲ ਦੇ ਮੌਜੂਦਾ ਜੋ ਮੈਂਬਰ ਸਨ, ਉਹਨਾਂ ਦੇ ਅਸਤੀਫੇ ਜਿਹੜੇ ਸੀਗੇ ਉਹ ਪ੍ਰਵਾਨ ਕਰਨ ਦੀ ਗੱਲ ਕੀਤੀ ਜਾ ਰਹੀ ਸੀ। ਲੇਕਿਨ ਕਿਤੇ ਨਾ ਕਿਤੇ ਹੁਣ ਜੋ ਹੈ ਜਲਦ ਹੀ ਮੀਟਿੰਗ ਜਿਹੜੀ ਹੈ ਉਹ ਬੁਲਾਈ ਜਾਵੇਗੀ, ਜਿਸ ਤੋਂ ਬਾਅਦ ਜੋ ਵੱਡੇ ਫੈਸਲੇ ਜਿਹੜੇ ਨੇ ਉਹ ਲਿੱਤੇ ਜਾ ਸਕਦੇ ਨੇ। ਔਰ ਕਿਹਾ ਜਾ ਰਿਹਾ ਕਿ ਚੌਦਾਂ ਤਰੀਕ ਮਾਘੀ ਤੋਂ ਪਹਿਲਾਂ ਪਹਿਲਾਂ ਜਿਹੜੀ ਹੈ ਉਹ ਵੀ ਮੀਟਿੰਗ ਜਿਹੜੀ ਆ ਉਹ ਸੱਦੀ ਜਾ ਸਕਦੀ। ਲੇਕਿਨ ਦਲਜੀਤ ਸਿੰਘ ਚੀਮਾ ਉਹਨਾਂ ਨਾਲ ਇਹ ਵੀ ਕਿਹਾ ਗਿਆ ਕਿ ਚੰਡੀਗੜ੍ਹ ਦੇ ਜੋ ਹੱਕ ਪੰਜਾਬ ਤੇ ਬਣਦੇ ਨੇ, ਉਹਨਾਂ ਨੂੰ ਜਿਹੜਾ ਹੈ ਬੀਜੇਪੀ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ ਨੂੰ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਪੱਤਰ ਜਿਹੜਾ ਹੈ ਉਹ ਵੀ ਲਿਖਿਆ ਜਾਵੇਗਾ। ਲੇਕਿਨ ਹੁਣ ਵੇਖਣਾ ਹੋਵੇਗਾ ਕਿ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਲੈ ਕੇ ਜਾਂ Shiromani Akali Dal ਦੇ ਜਿਹੜੇ ਵਰਕਰ ਨੇ ਜਾਂ ਉਹਨਾਂ ਦੇ ਲੀਡਰਸ ਨੇ ਜਿਹੜੇ ਅਸਤੀਫੇ ਦਿੱਤੇ ਸੀ, ਕਦੋਂ ਤੱਕ ਪ੍ਰਵਾਨ ਹੁੰਦੇ ਨੇ, ਜੇਕਰ ਪ੍ਰਵਾਨ ਹੁੰਦੇ ਨੇ ਉਹਦੇ ਵਿੱਚ ਕੀ ਕੀ ਜਿਹੜੇ ਨੇ, ਕਿਹੜੇ ਕਿਹੜੇ ਦਾ ਅਸਤੀਫਾ ਜਿਹੜਾ ਉਹ ਪ੍ਰਵਾਨ ਹੁੰਦਾ, ਹੁਣ ਵੇਖਣਾ ਹੋਵੇਗਾ। ਲੇਕਿਨ ਕਿਤੇ ਨਾ ਕਿਤੇ ਇੱਕ ਵਾਰ ਫਿਰ ਤੋਂ ਬਾਗੀ ਅਕਾਲੀ ਅਤੇ ਅਕਾਲੀਆਂ ਦੇ ਵਿੱਚ ਦੁਬਾਰਾ ਤੋਂ ਜੰਗ ਛਿੜਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾ ਕੈਮਰਾ ਪਰਸਨ ਵੰਸ਼ਰਾ ਗੁਰਪ੍ਰੀਤ ਸਿੰਘ ਦਾ ਅਨਮਿਊਟ, ਅੰਮ੍ਰਿਤਸਰ ਸਾਹਿਬ।